NAAZ PUNJABI T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ Amanjeet Singh Romana. Civil surgeon doctor Pradeep Kumar ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਦੀ ਅਗਵਾਈ ਹੇਠ ਸਿਹਤ ਵਿਭਾਗ ਦੀ ਫੂਡ ਸੇਫਟੀ ਟੀਮ ਵੱਲੋਂ ਅੱਜ ਤਾਜਪੁਰ ਰੋਡ ਸਥਿਤ ਨਗੀਨਾ ਬੇਕਰੀ ਤੇ ਛਾਪਾ ਮਾਰਿਆ ਗਿਆ, ਜਿਸ ਇਸ ਮੌਕੇ ਲਗਭਗ ਚਾਰ ਕੁਇੰਟਲ ਸੜੇ ਹੋਏ ਆਂਡੇ ਅਤੇ ਕਰੀਬ ਪੰਜਾਹ ਡੱਬੇ ਫਰੂਟ ਕੇਕ ਦੇ ਗੰਦੀ ਹਾਲਤ ਵਿੱਚ ਮਿਲੇ ਹਨ, ਜਿਸ ਤੇ ਸਖਤ ਕਾਰਵਾਈ ਕਰਦਿਆਂ ਸੈਂਪਲ ਲੈ ਕੇ ਜਾਂਚ ਲਈ ਸਰਕਾਰੀ ਫੂਡ ਲੈਬ ਵਿੱਚ ਭੇਜ ਦਿੱਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਜੀਤ ਕੌਰ ਨੇ ਦੱਸਿਆ ਕਿ ਸ਼ਿਕਾਇਤ ਮਿਲਣ ਤੇ ਫੂਡ ਸੇਫਟੀ ਦੀ ਟੀਮ ਵੱਲੋਂ ਨਗੀਨਾ ਬੇਕਰੀ ਤੇ ਛਾਪੇਮਾਰੀ ਕੀਤੀ ਗਈ, ਜਿਸ ਵਿੱਚ ਲਗਭਗ ਚਾਰ ਕੁਇੰਟਲ ਗਲੇ ਸੜੇ ਟੁੱਟੇ ਹੋਏ ਆਂਡਿਆਂ ਦੀ ਪਲਪ ਪਲਾਸਟਿਕ ਦੇ ਗੰਦੇ ਕੰਟੇਨਰਾਂ ਵਿੱਚ ਪਾਈ ਹੋਈ ਸੀ। ਬੇਕਰੀ ਵਿੱਚ ਸਫਾਈ ਦਾ ਬੁਰਾ ਹਾਲ ਸੀ। ਇਸ ਤੋਂ ਇਲਾਵਾ ਫਰੂਟ ਕੇਕ ਦੇ ਕਰੀਬ ਪੰਜਾਹ ਡੱਬੇ ਤਿਆਰ ਕੀਤੇ ਹੋਏ ਮਿਲੇ। ਇਸ ਮੌਕੇ ਫੂਡ ਸੇਫਟੀ ਐਕਟ ਤਹਿਤ ਅਨਹਾਈਜੀਨਿਕ ਹਾਲਤ ਹੋਣ ਦੇ ਤੇ ਚਲਾਨ ਕੀਤਾ ਗਿਆ ਤੇ ਗਲੇ ਸੜੇ ਆਂਡੇ ਅਤੇ ਤਿਆਰ ਕੀਤੇ ਗਏ ਫਰੂਟ ਕੇਕ ਮੌਕੇ ਤੇ ਹੀ ਨਸ਼ਟ ਕਰਵਾਏ ਗਏ। ਉਹਨਾਂ ਇਹ ਵੀ ਦੱਸਿਆ ਕਿ ਇਸ ਤੋਂ ਇਲਾਵਾ ਟੀਮ ਵੱਲੋਂ ਟਿੱਬਾ ਰੋਡ ਅਤੇ ਤਾਜਪੁਰ ਰੋਡ ਤੇ ਸਥਿਤ ਦੋ ਹੋਰ ਬੇਕਰੀਆਂ ਤੇ ਛਾਪੇਮਾਰੀ ਕਰਕੇ ਉਹਨਾਂ ਦੇ ਅਨਹਾਈਜੀਨਿਕ ਹਾਲਾਤ ਹੋਣ ਦੇ ਤੇ ਚਲਾਨ ਕੀਤੇ ਗਏ ਅਤੇ ਕੁੱਲ ਸੱਤ ਸੈਂਪਲ ਲੈ ਕੇ ਸਰਕਾਰੀ ਫੂਡ ਜਾਂਚ ਲੈਬ ਵਿੱਚ ਭੇਜ ਦਿੱਤੇ ਗਏ ਹਨ, ਜਿਨ੍ਹਾਂ ਦੀ ਰਿਪੋਰਟ ਆਉਣ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਮੌਕੇ ਡਾਕਟਰ ਅਮਰਜੀਤ ਕੌਰ ਨੇ ਕਿਹਾ ਕਿ ਜ਼ਿਲ੍ਹੇ ਭਰ ਵਿੱਚ ਖਾਣ ਪੀਣ ਦੀ ਦਾ ਸਮਾਨ ਬਣਾਉਣ ਵਾਲੀਆਂ ਬੇਕਰੀਆਂ, ਮਠਿਆਈਆਂ ਬਣਾਉਣ ਵਾਲੇ ਕਾਰਖਾਨੇ, ਖਾਣੇ ਦੇ ਹੋਟਲ ਅਤੇ ਢਾਬਿਆਂ, ਹਾਤਿਆਂ, ਰੇਹੜੀਆਂ ਅਤੇ ਫੜੀਆਂ ਵਾਲਿਆਂ ਦੀ ਚੈਕਿੰਗ ਕੀਤੀ ਜਾਵੇਗੀ। ਜੇਕਰ ਕੋਈ ਵੀ ਵਿਅਕਤੀ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਕਰਦਾ ਪਾਇਆ ਗਿਆ ਤਾਂ ਖਾਣਾ ਤਿਆਰ ਕਰਨ ਵਾਲੀ ਰਸੋਈ ਵਿੱਚ ਸਾਫ਼ ਸਫਾਈ ਵਿੱਚ ਕਮੀ ਪਾਈ ਗਈ ਤਾਂ ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਅਤੇ ਮਿਲਾਵਟਖੋਰਾਂ ਨੂੰ ਕਿਸੇ ਵੀ ਹਾਲਤ ਵਿੱਚ ਉਹਨਾਂ ਕਿਹਾ ਕਿ ਬਖਸ਼ਿਆ ਨਹੀਂ ਜਾਵੇਗਾ।